ਫਤਿਹ ਦਿਵਸ ਹਰ ਸਾਲ ਮਨਾਇਆ ਜਾਂਦਾ। ਇਹਦੇ ਵਿੱਚ ਉਹਨਾਂ ਜਰਨੈਲਾਂ ਦੀ ਉਸ ਵਾਰਤਾ ਨੂੰ ਦਿਖਾਇਆ ਜਾਂਦਾ ਕਿ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ, ਕੀ ਉਹਨਾਂ ਦੇ ਵਿੱਚ ਸੂਰਬੀਰਤਾ ਸੀ, ਕੀ ਉਹ ਸਿੱਖਦੇ ਸੀ ਸਾਰੀ ਜ਼ਿੰਦਗੀ ਦੇ ਵਿੱਚ। ਸਕੂਲੀ ਬੱਚਿਆਂ ਵੱਲੋਂ ਤਿਆਰ ਕੀਤੇ ਗਏ ਨਾਟਕ ਰਾਹੀਂ ਅਸੀਂ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਸੂਰਬੀਰਤਾ ਕਿਸ ਤਰ੍ਹਾਂ ਹੁੰਦੀ ਹੈ। ਲੱਖ ਦੀ ਗਿਣਤੀ 'ਚ ਸੰਗਤ ਇਕੱਠੀ ਹੋਵੇ, ਉਹਨਾਂ ਦੇ ਵਿੱਚੋਂ ਜੇ ਇੱਕ ਦੇ ਵਿੱਚ ਵੀ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਨਾ, ਤੇ ਆਉਣ ਵਾਲੇ 100 ਸਾਲਾਂ ਤੱਕ ਇਹ ਰਾਜ ਸਾਡਾ ਦੁਬਾਰਾ ਕਾਇਮ ਹੋ ਸਕਦਾ। ਮਗਰ ਜੋ ਅੱਜ ਸਾਡਾ ਯੂਥ ਹੈ ਨਾ, ਉਹਨੂੰ ਮੈਂ ਦੇਖਿਆ ਕਿ ਯੂਥ ਸਾਡਾ ਕਾਲਜਾਂ ਦੇ ਵਿੱਚ ਅਗਰ ਭੰਗੜੇ ਦੇ ਕੰਪੀਟੀਸ਼ਨ ਨੇ, ਉੱਥੇ ਜ਼ਿਆਦਾ ਇੰਟਰਸਟ ਲੈ ਰਿਹਾ। ਕਾਲਜਾਂ ਦੇ ਵਿੱਚ ਜਿਹੜੇ ਸਾਲਾਨਾ ਫੈਸਟ ਹੁੰਦੇ ਨੇ, ਉੱਥੇ ਕੋਈ ਪੰਜਾਬ ਦੇ ਸਿੰਗਰ ਆਉਂਦੇ, ਉਹਦੇ ਵਿੱਚ ਜ਼ਿਆਦਾ ਇਕੱਠੇ ਹੋ ਰਹੇ ਨੇ। ਗੁਰਦੁਆਰਿਆਂ ਦੇ ਵਿੱਚ ਸਾਡਾ ਯੂਥ ਨਹੀਂ ਆ ਰਿਹਾ। ਇਸ ਕਰਕੇ ਸਾਡੇ ਯੂਥ ਨੂੰ ਵਾਪਸ ਮੋੜ ਕੇ ਇੱਥੇ ਲਿਆਉਣਾ ਬਹੁਤ ਜ਼ਰੂਰੀ ਹੈ। ਉਹ ਗੁਰੂ ਘਰਾਂ ਵੱਲ ਆਪਣਾ ਰੁਖ ਕਰ ਲਵੇ ਤੇ ਆਪਾਂ ਦੁਬਾਰਾ ਉਸ ਬਹਾਦਰ ਕੌਮ ਦੇ ਵਾਰਿਸ ਬਣ ਕੇ ਦਿਖਾ ਸਕਦੇ ਹਾਂ। ਦੁਬਾਰਾ ਅਸੀਂ ਦੁਨੀਆ ਨੂੰ ਦੱਸ ਸਕਦੇ ਹਾਂ ਕਿ ਥੋੜ੍ਹੀ ਜਿਹੀ ਕੁਆਂਟੀਟੀ ਦੇ ਸਿੱਖ ਦੁਨੀਆ ਤੇ ਰਾਜ ਕਿੱਦਾਂ ਕਾਇਮ ਕਰ ਸਕਦੇ ਨੇ। ਤੇ ਦੀ ਇੰਪੋਰਟੈਂਸ ਨੂੰ ਦੇਖਣਾ, ਇਹ ਸਾਡੀ ਇੱਕ ਛੋਟੀ ਸੋਚ ਦੀ ਨਿਸ਼ਾਨੀ ਹੈ। ਬਿਨਾਂ ਜਾਤ ਪਾਤ ਤੋਂ, ਕਿਸੇ ਦਾ ਵੀ ਨਾਂ ਵੀ ਪੁੱਛ, ਬਿਨਾਂ ਨਾਂ ਪੁੱਛਿਆਂ ਵੀ, ਕਿਸੇ ਦੀ ਸ਼ਕਲ ਵੇਖਿਆਂ ਵੀ, ਬਿਨਾਂ ਦੇਖਿਆਂ ਉਸ ਦੀ ਸੇਵਾ ਕਰਨੀ ਸਿੱਖ ਕੌਮ ਦਾ ਸਿਧਾਂਤ ਹੈ। ਜਾਤਾਂ ਪਾਤਾਂ ਨੂੰ ਤੋਂ ਸਾਨੂੰ ਉੱਤੇ ਉੱਠ ਕੇ ਮਨੁੱਖਤਾ ਦੀ ਸੇਵਾ ਕਰਨਾ ਸਾਨੂੰ ਗੁਰੂ ਸਾਹਿਬਾਂ ਨੇ ਸਿਖਾਇਆ।
आप देख रहे हैं नवोदय टाइम्स पंजाब केसरी टीवी। 27-28 अप्रैल को दिल्ली के लाल किले पर फतेह मार्च निकाला जा रहा है। हमारे साथ दिल्ली सिख गुरुद्वारा मैनेजमेंट कमेटी के धर्म प्रचार के चेयरमैन जसप्रीत सिंह करमसर जी हैं। करमसर सर, जिस तरीके से अगर बात करें, जो वाकया दृश्य उस समय का था, क्या वही दिखाने की कोशिश की जा रही है? क्योंकि समाज, जो युवा पीढ़ी है, उसको एक उस समय का दृश्य जो है वो जान सके।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਆਪ ਠੀਕ ਕਹਿ ਰਹੇ ਹੋ। ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਇਹ ਫਤਿਹ ਦਿਵਸ ਹਰ ਸਾਲ ਮਨਾਇਆ ਜਾਂਦਾ, ਇਹਦੇ ਵਿੱਚ ਉਹਨਾਂ ਜਰਨੈਲਾਂ ਦੀ ਉਸ ਵਾਰਤਾ ਨੂੰ ਦਿਖਾਇਆ ਜਾਂਦਾ ਕਿ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ, ਕੀ ਉਹਨਾਂ ਦੇ ਵਿੱਚ ਸੂਰਬੀਰਤਾ ਸੀ, ਕੀ ਉਹ ਸਿੱਖਦੇ ਸੀ ਸਾਰੀ ਜ਼ਿੰਦਗੀ ਦੇ ਵਿੱਚ, ਜਿਹਦੇ ਨਾਲ ਕੇਵਲ ਉਹਨਾਂ 4-5 ਜਰਨੈਲਾਂ ਨੇ ਹੀ ਪੂਰੀ ਦਿੱਲੀ ਨੂੰ ਫਤਿਹ ਕਰ ਲਿਆ। ਪੋਪੂਲੇਸ਼ਨ ਉਦੋਂ ਵੀ ਬਹੁਤ ਸਾਰੀ ਸੀ, ਹੁਣ ਵੀ ਬਹੁਤ ਸਾਰੀ ਹੈ। ਇਹ ਵਿਚਾਰ ਜਿਹੜਾ ਹੈ ਸੂਰਬੀਰਤਾ ਦਾ, ਕੁਝ ਲੋਕਾਂ ਦੇ ਵਿੱਚ ਪੈਦਾ ਹੁੰਦਾ, ਜਿਹਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਹੈ। ਉਹ ਫਿਰ ਸੂਰਮਾ ਅੱਗੇ ਹੋ ਕੇ ਲੜਦਾ ਤੇ ਆਪਣੀ ਕੌਮ ਨੂੰ ਜਿਤਾਉਂਦਾ, ਆਪਣੇ ਕਬੀਲੇ ਨੂੰ ਜਿਤਾਉਂਦਾ, ਆਪਣੀ ਇਹ ਕਹਿ ਲਓ ਕਿ ਜੋ ਉਹਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਸੀ, ਉਹਨਾਂ ਨੂੰ ਜਿਤਾਉਂਦਾ। ਉਹ ਜੋ ਜਥੇਬੰਦੀਆਂ, ਉਹ ਜੋ ਉਹਨਾਂ ਦੀ ਸੂਰਬੀਰਤਾ ਸੀਗੀ, ਉਹਨਾਂ ਨੂੰ ਐਤਕੀ ਅਸੀਂ ਹਰ ਸਾਲ ਦੇ ਵਾਂਗ ਬੱਚਿਆਂ ਦੇ ਸਕੂਲੀ ਬੱਚਿਆਂ ਦੇ ਰੂਪ ਦੇ ਵਿੱਚ, ਸਕੂਲੀ ਬੱਚਿਆਂ ਵੱਲੋਂ ਤਿਆਰ ਕੀਤੇ ਗਏ ਨਾਟਕ ਰਾਹੀਂ ਅਸੀਂ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਸੂਰਬੀਰਤਾ ਕਿਸ ਤਰ੍ਹਾਂ ਹੁੰਦੀ ਹੈ।
ਜਦੋਂ ਇਹ ਪ੍ਰੋਗਰਾਮ ਹੁੰਦੇ ਨੇ, ਇਹਨਾਂ ਦੇ ਰਾਹੀਂ ਇੱਕੋ ਹੀ ਸੁਨੇਹਾ ਦੇਣਾ ਹੁੰਦਾ ਕਿ ਇਹ ਪ੍ਰੋਗਰਾਮ ਹੁੰਦੇ ਰਹਿਣਗੇ ਤੇ ਇਸ ਪ੍ਰੋਗਰਾਮਾਂ ਦੇ ਵਿੱਚ ਹੋਏ ਇਕੱਠ ਵਿੱਚੋਂ ਕੁਛ ਇੱਕ ਬੰਦਿਆਂ ਦੇ ਵਿੱਚ ਉਹ ਸੂਖਸ਼ਮ ਖਿਆਲ, ਉਹ ਛੋਟਾ ਜਿਹਾ ਵਿਚਾਰ ਪੈਦਾ ਹੋਏਗਾ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਕਿਤੇ ਨਾ ਕਿਤੇ ਸਾਡੇ ਰਾਜ ਨੂੰ ਸਥਾਪਿਤ ਕਰਨ ਦੇ ਵਿੱਚ ਕਾਮਯਾਬ ਹੋਏਗਾ। ਅਗਰ ਜੇ ਇਹਨਾਂ ਪ੍ਰੋਗਰਾਮਾਂ ਤੋਂ 10 ਲੱਖ ਦੀ ਗਿਣਤੀ 'ਚ ਸੰਗਤ ਇਕੱਠੀ ਹੋਵੇ, ਲੱਖ ਦੀ ਗਿਣਤੀ 'ਚ ਸੰਗਤ ਇਕੱਠੀ ਹੋਵੇ, ਉਹਨਾਂ ਦੇ ਵਿੱਚੋਂ ਜੇ ਇੱਕ ਦੇ ਵਿੱਚ ਵੀ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਨਾ, ਤੇ ਆਉਣ ਵਾਲੇ 100 ਸਾਲਾਂ ਤੱਕ ਇਹ ਰਾਜ ਸਾਡਾ ਦੁਬਾਰਾ ਕਾਇਮ ਹੋ ਸਕਦਾ। ਅੱਛਾ, ਦੂਜੀ ਗੱਲ, ਆਉਣ ਵਾਲੇ 100 ਸਾਲਾਂ ਤੱਕ ਵੀ ਜੇ ਇੱਕ ਬੰਦਾ ਵੀ ਤਿਆਰ ਹੋ ਗਿਆ 100 ਸਾਲਾਂ ਦੇ ਵਿੱਚ ਵੀ, ਤਾਂ ਸਾਡੇ ਸਾਰੇ ਪ੍ਰੋਗਰਾਮ ਕਰਾਏ ਸਫਲੇ ਨੇ।
लेकिन जिस तरीके की अप्रैल में ये किया जा रहा है, क्या वही समय था अप्रैल का जब इतनी गर्मी के बीच जो जर्नैल थे वो दिल्ली पे फतेह करने आए थे?
बिल्कुल, हमारा जो फतेह दिवस का डेट थी वो तो अभी पीछे निकल गई है, मगर जो ये प्रोग्राम है वहाँ पे हमें लाल किले का जो ग्राउंड देखना होता है, क्योंकि वो सरकारी ज़मीन है, जिस दिन वो फ्री होती है उस दिन हमें वो प्रोग्राम वहाँ पे बुक करवा के करना होता है।
युवा को क्या संदेश देने की कोशिश की जा रही है इन प्रोग्रामों के माध्यम से, क्योंकि धर्म प्रचार का काम होता है कि जो सिख धर्म में युवा है या युवतियां हैं या बुजुर्ग हैं, वो सिख धर्म का जो टीचा है वो वहाँ उन लोगों तक पहुँचाया जाए।
ਦੇਖੋ, ਸਾਫ਼ ਜਿਹਾ ਸਾਡਾ ਟੀਚਾ ਹੈ। ਗੁਰੂ ਸਾਹਿਬਾਂ ਨੇ ਸਾਨੂੰ ਜੋ ਸਿਧਾਂਤ ਦਿੱਤੇ ਸੀਗੇ, ਅੰਮ੍ਰਿਤ ਵੇਲੇ ਜਾਗਣਾ, ਬਾਣੀ ਪੜ੍ਹਨਾ, ਕਿਰਤ ਕਮਾਈ ਕਰਨਾ, ਸੇਵਾ ਸਿਮਰਨ ਕਰਨਾ ਔਰ ਦੀਨ ਦੁਖੀਆਂ ਦੀ ਸੇਵਾ ਕਰਨਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਵੀ ਅਸੂਲ ਉਸੇ ਸਿਧਾਂਤ ਚੋਂ ਨਿਕਲੇ ਹੋਏ ਆ। ਮਗਰ ਜੋ ਅੱਜ ਸਾਡਾ ਯੂਥ ਹੈ ਨਾ, ਉਹਨੂੰ ਮੈਂ ਦੇਖਿਆ ਕਿ ਯੂਥ ਸਾਡਾ ਕਾਲਜਾਂ ਦੇ ਵਿੱਚ ਅਗਰ ਭੰਗੜੇ ਦੇ ਕੰਪੀਟੀਸ਼ਨ ਨੇ ਉੱਥੇ ਜ਼ਿਆਦਾ ਇੰਟਰਸਟ ਲੈ ਰਿਹਾ, ਕਾਲਜਾਂ ਦੇ ਵਿੱਚ ਜਿਹੜੇ ਸਾਲਾਨਾ ਫੈਸਟ ਹੁੰਦੇ ਨੇ ਉੱਥੇ ਕੋਈ ਪੰਜਾਬ ਦੇ ਸਿੰਗਰ ਆਉਂਦੇ ਉਹਦੇ ਵਿੱਚ ਜ਼ਿਆਦਾ ਇਕੱਠੇ ਹੋ ਰਹੇ ਨੇ। ਗੁਰਦੁਆਰਿਆਂ ਦੇ ਵਿੱਚ ਸਾਡਾ ਯੂਥ ਨਹੀਂ ਆ ਰਿਹਾ। ਇਸ ਕਰਕੇ ਸਾਡੇ ਯੂਥ ਨੂੰ ਵਾਪਸ ਮੋੜ ਕੇ ਇੱਥੇ ਲਿਆਉਣਾ ਬਹੁਤ ਜ਼ਰੂਰੀ ਹੈ। ਉਹ ਕਿੱਦਾਂ ਲਿਆਵਾਂਗੇ? ਉਹਨਾਂ ਨੂੰ ਦੱਸਾਂਗੇ ਕਿ ਸਾਡੇ ਗੁਰੂ ਸਾਹਿਬਾਂ ਨੇ ਜੋ ਸਾਨੂੰ ਸਿਧਾਂਤ ਦਿੱਤੇ ਸੀ ਉਹ ਇਹ ਸੀ। ਸਾਡੀ ਜਿਹੜੀ ਜ਼ਿੰਦਗੀ ਦੀ ਖੁਆਰੀ ਹੈ ਨਾ, ਉਹ ਸਿੰਗਰਾਂ ਦੇ ਪਿੱਛੇ ਲੱਗ ਕੇ ਹੋ ਰਹੀ ਹੈ। ਜੇ ਸਾਰਾ ਯੂਥ ਗੁਰੂ ਘਰਾਂ ਵੱਲ ਆਪਣਾ ਰੁਖ ਕਰ ਲਵੇ ਤੇ ਆਪਾਂ ਦੁਬਾਰਾ ਉਸ ਬਹਾਦਰ ਕੌਮ ਦੇ ਵਾਰਿਸ ਬਣ ਕੇ ਦਿਖਾ ਸਕਦੇ ਹਾਂ। ਦੁਬਾਰਾ ਅਸੀਂ ਦੁਨੀਆ ਨੂੰ ਦੱਸ ਸਕਦੇ ਹਾਂ ਕਿ ਥੋੜ੍ਹੀ ਜਿਹੀ ਕੁਆਂਟੀਟੀ ਦੇ ਸਿੱਖ ਦੁਨੀਆ ਤੇ ਰਾਜ ਕਿੱਦਾਂ ਕਾਇਮ ਕਰ ਸਕਦੇ ਨੇ।
तो क्या दृश्य रहने वाला है जब जर्नैली मार्च निकलेगा 28 तारीख को दिन में, किस तरीके का दृश्य रहेगा, कौन कौन शामिल हो रहा है?
ਜਰਨੈਲੀ ਮਾਰਚ ਛੱਤਾ ਪੁਲ ਤੋਂ ਲਾਲ ਕਿਲੇ ਤੱਕ ਚੱਲੇਗਾ। ਉਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਬਾਬਾ ਬਲਬੀਰ ਸਿੰਘ ਜੀ ਦੀ ਅਗਵਾਈ ਦੇ ਹੇਠ ਜਿੰਨੇ ਵੀ ਪੰਜਾਬ ਦੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਉਸੇ ਜਾਹੋ ਜਲਾਲ ਦੇ ਨਾਲ ਆਉਣਗੀਆਂ। ਉਹਨਾਂ ਦੇ ਘੋੜੇ, ਉਹਨਾਂ ਦੇ ਜੋ ਸ਼ਸਤਰ ਨੇ, ਉਹਨਾਂ ਦੇ ਕਰਤੱਵ ਨੇ, ਉਹ ਕਰਕੇ ਦਿਖਾਉਣਗੇ ਕਿ ਜਿਹੜੇ ਸਿੱਖ ਨੇ ਉਹ ਅੱਜ ਦੇ ਟਾਈਮ ਦੇ ਵਿੱਚ ਵੀ ਇਹਨਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਡੇਰਿਆਂ ਤੇ ਰਹਿ ਕੇ, ਇਹਨਾਂ ਗੁਰਦੁਆਰਿਆਂ 'ਚ ਰਹਿ ਕੇ, ਉਹਨਾਂ ਸੰਪਰਦਾਵਾਂ ਦੇ ਵਿੱਚ ਰਹਿ ਕੇ ਅੱਜ ਵੀ ਓਨੀ ਹੀ ਸੂਰਬੀਰਤਾ ਉਹਨਾਂ ਬੱਚਿਆਂ ਦੇ ਵਿੱਚ ਹੈਗੀ ਹੈ ਜਿਹੜੇ ਉੱਥੇ ਬਚਪਨ ਤੋਂ ਸਿੱਖਿਆ ਲੈ ਰਹੇ ਨੇ।
बच्चों द्वारा प्रोग्राम भी किया जा रहा है, कीर्तन समागम किया जा रहा है, क्योंकि बच्चे जो युवा पीढ़ी है, बच्चे या फिर युवा होते हैं, क्या एक उनके अंदर सिख भावना के तहत जो संदेश देने की कोशिश की जा रही है?
ਜੋ ਸਾਡੇ ਸਕੂਲਾਂ ਦੇ ਬੱਚੇ ਨੇ, ਉਹਨਾਂ ਨੇ ਐਤਕੀ ਕਮਰ ਕੱਸਾ ਕੀਤਾ ਕਿ ਜੋ ਮਨੁੱਖਤਾ ਦੀ ਸੇਵਾ, ਉਹ ਇੱਕ ਨਾਟਕ ਉਹਨਾਂ ਵੱਲੋਂ ਤਿਆਰ ਕੀਤਾ ਗਿਆ। ਮਨੁੱਖਤਾ ਦੀ ਸੇਵਾ ਇਹ ਕਿ ਅਗਰ ਮੰਨ ਲਓ ਕਿਸੇ ਵੀ ਕੌਮ ਤੇ ਬਿਨਾਂ ਜਾਤ ਪਾਤ ਦੇਖੇ ਹਿੰਦੂ, ਮੁਸਲਿਮ, ਸਿੱਖ ਕੋਈ ਵੀ ਅਗਰ ਕਿਸੇ ਤੇ ਭੀੜ ਪੈਂਦੀ ਹੈ ਤੇ ਸਿੱਖ ਜਿਹੜੇ ਨੇ ਉਹ ਆਪਾਂ ਆਪਣੇ ਆਪ ਵੱਲ ਨਾ ਦੇਖ ਕੇ, ਆਪਣੇ ਪਰਿਵਾਰ ਵੱਲ ਨਾ ਦੇਖ ਕੇ ਸਭ ਤੋਂ ਪਹਿਲੇ ਜਾ ਕੇ ਉਹਦੀ ਤਕਲੀਫ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੁਸੀਂ ਦੇਖਿਆ ਹੋਊਗਾ ਭਾਵੇਂ ਕੋਵਿਡ ਸੀਗਾ ਜਾਂ ਕਿਤੇ ਭੂਚਾਲ ਆ ਜਾਏ, ਕਿਤੇ ਸੁਨਾਮੀ ਆ ਜਾਏ, ਉੱਥੇ ਤੁਹਾਨੂੰ ਸਿੱਖ ਹੀ ਲੰਗਰ ਖਿਲਾਉਂਦੇ ਨਜ਼ਰ ਆਉਂਦੇ ਹੋਣਗੇ। ਇਹ ਮਨੁੱਖਤਾ ਦੀ ਸੇਵਾ ਹੈ। ਇਹ ਸਿਧਾਂਤ ਗੁਰੂ ਸਾਹਿਬਾਂ ਨੇ ਸਾਨੂੰ ਦਿੱਤੇ ਹੋਏ ਨੇ। ਤੁਸੀਂ ਦੇਖਿਆ ਹੋਊਗਾ ਨਗਰ ਕੀਰਤਨਾਂ ਦੇ ਵਿੱਚ ਮੈਂ ਕਈ ਐਸੇ ਸਿੱਖ ਦੇਖੇ ਨੇ ਕਿ ਅਗਰ ਮੰਨ ਲਓ ਉਹਨੂੰ ਕੇਲਿਆਂ ਦੀ ਰੇਹੜੀ ਮਿਲ ਗਈ ਜਾਂ ਸੰਤਰਿਆਂ ਦੀ ਰੇਹੜੀ ਮਿਲ ਗਈ, ਉਹ ਸਾਰੀ ਰੇਹੜੀ ਖਰੀਦ ਲੈਂਦਾ, ਭਾਵੇਂ ਜੇਬ 'ਚ ਜਿੰਨੇ ਪੈਸੇ, ਉਹਦਾ ਪਤਾ ਨਹੀਂ ਕਿਉਂ ਅੰਦਰ ਇਹ ਸਪਿਰਿਟ ਹੈ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਸਾਡੇ ਇਸ ਨਗਰ ਕੀਰਤਨ ਵਿੱਚ ਜਿੰਨੀ ਸੰਗਤ ਆਈ ਉਹਨੂੰ ਮੈਂ ਕੁਛ ਨਾ ਕੁਛ ਦੇ ਕੇ ਭੇਜਾਂ, ਉਹਦਾ ਮੈਂ ਮਨ ਖੁਸ਼ ਕਰ ਦਿਆਂ, ਉਹਨੂੰ ਮੈਂ ਰਜਾ ਕੇ ਭੇਜਾਂ। ਇਹ ਸਿੱਖਾਂ ਦੇ ਅੰਦਰ ਸਪਿਰਿਟ ਜਿਹੜੀ ਹੈ ਨਾ ਗੁਰੂ ਸਾਹਿਬਾਂ ਤੋਂ ਆਈ ਹੋਈ ਆ। ਤੇ ਜਿਹੜੀ ਮਨੁੱਖਤਾ ਦੀ ਸੇਵਾ ਇਹ ਉਸ ਨਾਟਕ ਦੇ ਰਾਹੀਂ ਤੁਹਾਨੂੰ ਉਸ ਪ੍ਰੋਗਰਾਮ ਤੇ ਸਟੇਜ ਤੇ ਦੇਖਣ ਨੂੰ ਮਿਲੇਗੀ ਇਸ ਵਾਰੀ।
मनुष्यता की आपने सेवा की है, लेकिन आजकल जात पात जो है वो ज़्यादा देखी जाती है, लेकिन सिख कौम एक ऐसी कौम है जो ये सब नहीं देखती है।
जो जात पात है ना, वो सिख कौम में भी जो हमारे गुरु साहब थे उनके नाम के पीछे भी उनका गोत्र लगा, ਉਹਨਾਂ ਦੇ ਨਾਂ ਦੇ ਪਿੱਛੇ ਵੀ ਗੋਤਰ ਲੱਗੇ, ਮਗਰ ਉਹ ਚਲੋ ਉਸ ਕਮਿਊਨਿਟੀ ਤੋਂ ਆਉਂਦੇ ਸੀ, ਮਗਰ ਉਹਨਾਂ ਨੇ ਜਿਹੜੀ ਸੇਵਾ ਕੀਤੀ, ਇੱਕ ਅੱਖ ਦੇ ਨਾਲ ਸਾਰਿਆਂ ਨੂੰ ਦੇਖਿਆ। ਜਾਤ ਪਾਤ ਦੀ ਇੰਪੋਰਟੈਂਸ ਨੂੰ ਦੇਖਣਾ ਇਹ ਸਾਡੀ ਇੱਕ ਛੋਟੀ ਸੋਚ ਦੀ ਨਿਸ਼ਾਨੀ ਹੈ। ਬਿਨਾਂ ਜਾਤ ਪਾਤ ਤੋਂ ਕਿਸੇ ਦਾ ਵੀ ਨਾਂ ਵੀ ਪੁੱਛ, ਬਿਨਾਂ ਨਾਂ ਪੁੱਛਿਆਂ ਵੀ, ਕਿਸੇ ਦੀ ਸ਼ਕਲ ਵੇਖਿਆਂ ਵੀ, ਬਿਨਾਂ ਦੇਖਿਆਂ ਉਸ ਦੀ ਸੇਵਾ ਕਰਨੀ ਇਹ ਸਿੱਖ ਕੌਮ ਦਾ ਸਿਧਾਂਤ ਹੈ। ਕੋਈ ਵੀ ਤੁਹਾਡੇ ਸਾਹਮਣੇ ਆ ਜਾਵੇ, ਅਗਰ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਟਾਈਮ ਸੀਗਾ ਤੇ ਉਹਦਾ ਮਹਾਰਾਜਾ ਰਣਜੀਤ ਸਿੰਘ ਇੱਕ ਅੱਖ ਤੋਂ ਸੱਖਣੇ ਸੀ, ਤੇ ਉਹ ਉਦੋਂ ਇਹ ਵੀ ਕਿਹਾ ਜਾਂਦਾ ਸੀਗਾ ਕਿ ਉਹਨਾਂ ਦੀ ਇੱਕ ਅੱਖ ਇਸ ਵਾਸਤੇ ਕਿਉਂਕਿ ਉਹ ਸਾਰੀ ਦੁਨੀਆ ਨੂੰ ਇੱਕ ਅੱਖ ਨਾਲ ਹੀ ਦੇਖਦੇ ਨੇ। ਕੋਈ ਵੀ ਹੋਵੇ ਉਸ ਰਾਜ ਦੇ ਵਿੱਚ, ਹਿੰਦੂ ਸੀ, ਮੁਸਲਮਾਨ ਸੀ, ਈਸਾਈ ਸੀ, ਕੋਈ ਵੀ ਸੀ, ਸਾਰੇ ਬੜੇ ਖੁਸ਼ ਰਹਿੰਦੇ ਸੀ ਔਰ ਬੜੀ ਸ਼ਾਂਤੀ ਦੇ ਨਾਲ ਰਹਿੰਦੇ ਹੁੰਦੇ ਸੀ, ਕਿਉਂਕਿ ਸਾਰਿਆਂ ਨੂੰ ਇੱਕੋ ਜਿਹਾ ਦੇਖਦੇ ਸੀ। ਉਹ ਇਹ ਨਹੀਂ ਦੇਖਦੇ ਸੀ ਵੀ ਇਹ ਮੇਰਾ ਸਿੱਖ ਹੈ ਤੇ ਇਹਦੀ ਮੈਂ ਜ਼ਿਆਦਾ ਫੇਵਰ ਕਰਾਂ, ਹਿੰਦੂ ਹੈ ਤੇ ਉਹਦੀ ਮੈਂ ਘੱਟ ਫੇਵਰ ਕਰਾਂ। ਇੱਕੋ ਅੱਖ ਨਾਲ ਦੇਖਦੇ ਸੀ। ਜਾਤਾਂ ਪਾਤਾਂ ਨੂੰ ਤੋਂ ਸਾਨੂੰ ਉੱਤੇ ਉੱਠ ਕੇ ਮਨੁੱਖਤਾ ਦੀ ਸੇਵਾ ਕਰਨਾ ਸਾਨੂੰ ਗੁਰੂ ਸਾਹਿਬਾਂ ਨੇ ਸਿਖਾਇਆ। ਅਗਰ ਜੇ ਕੋਈ ਕਮਿਊਨਿਟੀ ਜਾਤ ਪਾਤ ਨੂੰ ਅੱਗੇ ਰੱਖਦੀ ਹੈ ਤੇ ਸਮਝ ਲਓ ਕਿ ਜੋ ਸਾਡੇ ਸਿੱਖ ਕੌਮ ਦੇ ਦੁਸ਼ਮਣ ਕੌਮਾਂ ਨੇ ਜਾਂ ਸਾਨੂੰ ਜੋ ਖਤਮ ਕਰਨਾ ਚਾਹੁੰਦੀਆਂ ਨੇ, ਉਹ ਕਾਮਯਾਬ ਹੋ ਰਹੀਆਂ ਨੇ। ਸਾਨੂੰ ਧੜਿਆਂ ਦੇ ਵਿੱਚ ਵੰਡ ਕੇ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡ ਕੇ, ਸਾਨੂੰ ਇਸ ਨੀਵੀਂ ਸੋਚ ਤੋਂ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਨੇ।
तो बिल्कुल ये थे धर्म प्रचार के चेयरमैन जसप्रीत सिंह करमसर, जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।